ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ gangupappi ਦੀ ਮੌਤ ਕਿਵੇਂ ਹੋਈ ਅਤੇ ਜਾਨੀ ਖਾਂ ਅਤੇ ਮਾਨੀ ਖਾਂ ਨੂੰ ਕਿਸ ਨੇ ਮਾਰਿਆ। ਇਸ ਤੋਂ ਇਲਾਵਾ ਵੀਡੀਓ ਵਿੱਚ ਇਹ ਵੀ ਜ਼ਿਕਰ ਕਰਾਂਗੇ ਕਿ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਥੜ੍ਹਾ ਕਿਉਂ ਬਣਵਾਇਆ ਸੀ। ਅੱਜ ਦੀ ਇਸ ਵੀਡੀਓ ਵਿੱਚ ਬਹੁਤ ਵਡਮੁੱਲੀ ਜਾਣਕਾਰੀ ਹੈ ਜੋ ਅਕਸਰ ਹੀ ਅਣਗੌਲਿਆ ਕਰ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸੋ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੰਗੂ ਨੇ ਬਹੁਤ ਵੱਡਾ ਪਾਪ ਕਮਾਇਆ, ਨਿੱਕੇ ਨਿੱਕੇ ਮਾਸੂਮ ਤੇ ਬਿਰਧ ਮਾਤਾ ਨੂੰ ਫੜਾ ਕੇ ਸ਼ਹੀਦ ਕਰਵਾ ਦਿੱਤਾ। ਜਿਸ ਮਾਇਆ ਲਈ ਇਸਨੇ ਇਹ ਮਾੜਾ ਕਰਮ ਕੀਤਾ ਸੀ, ਉਹੀ ਮਾਇਆ ਇਸ ਦੀ ਮੌਤ ਦਾ ਕਾਰਨ ਬਣੀ। ਜਦੋਂ ਹਾਕਮਾਂ ਨੂੰ ਪਤਾ ਲੱਗਦਾ ਹੈ ਕਿ ਗੰਗੂ ਬਾਹਮਣ ਕੋਲ ਬਹੁਤ ਸਾਰਾ ਧਨ ਜੋ ਕਿ ਉਸਨੇ ਗੁਰੂ ਸਾਹਿਬ ਜੀ ਦੀ ਮਾਤਾ ਦਾ ਲੁਕੋਇਆ ਹੈ, ਤਾਂ ਇਸ ਧਨ ਦੇ ਲਈ ਵੀ ਇਸ ਕੋਲੋਂ ਪੁੱਛ ਪੜਤਾਲ ਹੋਣ ਲੱਗ ਪੈਂਦੀ ਹੈ। ਜਿਸ ਸੁੱਕੇ ਚੋਅ ਵਿੱਚ ਇਸ ਨੇ ਇਹ ਧਨ ਦੱਬਿਆ ਸੀ, ਉਸ ਵਿੱਚ ਪਾਣੀ ਆ ਗਿਆ ਤੇ ਇਹ ਧਨ ਦੀ ਖੁਰਜੀ ਨਾ ਮਿਲ ਸਕੀ। ਇਸ ਖੁਰਜੀ ਨੂੰ ਬਹੁਤ ਲੱਭਦਿਆਂ ਭਾਲਦਿਆਂ gangupappi ਕਦੇ ਕੋਈ ਥਾਂ ਤੇ ਕਦੇ ਕੋਈ ਥਾਂ ਸਿਪਾਹੀਆਂ ਨੂੰ ਦਿਖਾਉਂਦਾ, ਪਰ ਇਹ ਧਨ ਨਾ ਮਿਲ ਸਕਿਆ। ਸਾਰਾ ਦਿਨ gangupappi ਦੇ ਦੱਸਣ ਮੁਤਾਬਕ ਸਿਪਾਹੀ ਲੱਭਦੇ ਰਹੇ, ਸ਼ਾਮ ਤੱਕ ਕੁਝ ਵੀ ਹੱਥ ਪੱਲੇ ਨਾ ਪਿਆ। ਪਾਪ ਦੇ ਭਾਰ ਨਾਲ ਉਹ ਪਾਗਲ ਹੋ ਚੁੱਕਾ ਸੀ, ਉਸ ਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ। ਸਿਪਾਹੀਆਂ ਨੇ ਜਾਣਿਆ ਕਿ ਇਸ ਨੂੰ ਇਹ ਜਾਣ ਬੁੱਝ ਕੇ ਨਹੀਂ ਦੱਸ ਰਿਹਾ, ਐਵੇਂ ਇੱਧਰ ਉੱਧਰ ਲਈ ਫਿਰਦਾ ਹੈ। ਉਹ gangupappi ਨੂੰ ਬੰਨ੍ਹ ਕੇ ਹਵਾਲਾਤ ਵਿੱਚ ਲੈ ਜਾਂਦੇ ਨੇ ਤੇ ਉੱਥੇ ਕੁੱਟ ਕੁਟਾਪਾ ਚਾੜ੍ਹਦੇ ਤੇ ਧਨ ਤੇ ਖੁਰਜੀ ਬਾਰੇ ਪੁੱਛਦੇ ਰਹਿੰਦੇ। ਇਸ ਪਾਪੀ ਦਾ ਅੰਤ ਕੁੱਟ ਖਾਂਦਿਆਂ ਹਾਕਮਾਂ ਦੇ ਹੱਥੋਂ ਹੀ ਹੋ ਗਿਆ ਅਤੇ ਨੀਚ ਨਰਕਾਂ ਦੇ ਰਸਤੇ ਜਾ ਪਿਆ। ਸ਼ਹੀਦੀ ਹਫ਼ਤੇ ਦਾ ਪੂਰਾ ਇਤਿਹਾਸ ਆਪਾਂ ਪਿਛਲੀਆਂ ਵੀਡੀਓ ਵਿੱਚ ਦੱਸਿਆ। ਇਸ ਤੋਂ ਪਿੱਛੋਂ baba bandasingh bahadur ਜੀ ਦਾ ਸਮਾਂ ਆਉਂਦਾ ਤੇ ਉਹ ਗੰਗੂ ਦੇ ਪਿੰਡ ਖੇੜੀ ਨੂੰ ਢਹਿ ਢੇਰੀ ਕਰ ਦਿੰਦੇ ਆ ਤੇ ਇਸ ਦੇ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਕੁਝ ਇਤਿਹਾਸ ਵਿੱਚ ਇਸ ਦੇ ਪਿੰਡ ਦੇ ਨਾਂ ਦਾ ਬੂਰਾ ਪਿੰਡ ਖੇੜੀ ਤੇ ਉਖੇੜੀ ਵੀ ਲਿਖਿਆ ਹੈ, ਪਰ ਹੁਣ ਇਸ ਦਾ ਨਾਮ ਸਹੇੜੀ ਹੈ। ਖਾਲਸੇ ਦਾ ਜਦੋਂ 1764 ਈਸਵੀ ਵਿੱਚ ਜ਼ੋਰ ਵਧਿਆ ਤਾਂ ਉਹਨਾਂ ਨੇ ਮੋਰਿੰਡੇ ਦੇ ਰੰਗੜ ਜਾਨੀ ਖਾਂ ਤੇ ਮਾਨੀ ਖਾਂ ਨੂੰ ਸਮੇਤ ਪਰਿਵਾਰਾਂ ਘਣਾਂ ਨਾਲ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੋਰਿੰਡਾ ਦੀ ਚੰਗੀ ਸਧਾਈ ਕੀਤੀ। ਇਸ ਤਰ੍ਹਾਂ ਖਾਲਸੇ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਮੌਤ ਦਾ ਬਦਲਾ ਜ਼ਾਲਮਾਂ ਨੂੰ ਸੋਧ ਕੇ ਲਿਆ ਤੇ ਆਪਣਾ ਸੀਨਾ ਠੰਡਾ ਕੀਤਾ। ਛੋਟੇ ਸਾਹਿਬਜ਼ਾਦਿਆਂ ਤੇ ਦਾਦੀ ਮਾਤਾ ਜੀ ਦੀ ਸ਼ਹੀਦੀ ਤੋਂ ਬਾਅਦ ਰਾਣੀ ਜੈਨਾ ਵੀ ਸ਼ਹੀਦ ਹੋ ਗਈ।
ਤੇ ਮੋਤੀ ਰਾਮ ਮਹਿਰਾ ਜੀ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ। ਇਹਨਾਂ ਸ਼ਹੀਦੀਆਂ ਤੋਂ ਬਾਅਦ wazir khan ਦੀ ਆਤਮਾ ਤੋਂ ਇਹ ਬੰਜਰ ਪਾਪਾਂ ਦਾ ਭਾਰ ਝੱਲ ਨਾ ਹੋਇਆ ਤੇ ਉਹ ਸਰੀਰਕ ਤੇ ਮਾਨਸਿਕ ਰੋਗੀ ਹੋ ਗਿਆ ਤੇ ਉਹਦੇ ਪੇਟ 'ਚ ਸ਼ੂਲ ਹੋਣ ਲੱਗਦਾ ਤੇ ਕਦੇ ਉਸ ਨੂੰ ਅਫਰੇਵਾਂ ਹੋ ਜਾਂਦਾ। ਉਹ ਡਰਿਆ ਤੇ ਸਹਿਮਿਆ ਰਹਿੰਦਾ, ਰਾਤ ਨੂੰ ਹਾਏ ਹਾਏ ਕਰਦਾ, ਮੰਜੇ ਤੋਂ ਉੱਠ ਨੱਠਦਾ ਤੇ ਪੁੱਛਣ ਤੇ ਉਹ ਦੱਸਦਾ ਕਿ ਜਿਨ੍ਹਾਂ ਬਾਲਕਾਂ ਨੂੰ ਉਸਨੇ ਮਰਵਾਇਆ ਹੈ, ਰਾਤ ਨੂੰ ਉਹ ਨੀਲੇ ਬਾਣੇ ਵਿੱਚ ਉਸ ਨੂੰ ਸੁਪਨੇ ਵਿੱਚ ਆ ਕੇ ਸੋਟੇ ਮਾਰਦੇ ਹਨ, ਹਰ ਵੇਲੇ ਮੇਰੇ ਦੁਆਲੇ ਕਟਾਰਾ ਲੈ ਕੇ ਫਿਰਦੇ ਰਹਿੰਦੇ ਹਨ। ਜਦੋਂ ਉਸ ਨੂੰ ਦਿਨ ਰਾਤ ਵੀ ਚੈਨ ਨਾ ਆਇਆ ਤੇ ਕਈ ਮਲਾਣਿਆਂ ਨੂੰ ਸੱਦ ਕੇ ਧਾਗੇ ਤਵੀਤਾਂ ਰਾਹੀਂ ਗੁਪਤ ਰੂਹਾਂ ਦਾ ਬੰਨਣ ਕਰਵਾਇਆ। ਇਹ ਸਭ ਕੁਝ ਕਰਨ ਨਾਲ ਪਾਪੀ ਨਵਾਬ ਦਾ ਅੱਗੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ। ਜਿੱਥੇ ਸਾਹਿਬਜ਼ਾਦਿਆਂ ਸ਼ਹੀਦ ਕੀਤੇ ਗਏ ਸੀ, ਜੇਕਰ ਕੋਈ ਸਿਪਾਹੀ ਜਾਂ ਕੋਈ ਹੋਰ ਉੱਥੇ ਪਿਸ਼ਾਬ ਆਦਿ ਕਰਨ ਜਾਂਦਾ ਤਾਂ ਉੱਥੇ ਹੀ ਡਿੱਗ ਜਾਂਦਾ ਤੇ ਜਿਵੇਂ ਉਹਨਾਂ ਨੂੰ ਕਿਸੇ ਨੇ ਫੜ ਕੇ ਸੁੱਟਿਆ ਹੋਵੇ। ਅਜਿਹੀ ਕਿਰਿਆ ਕਰਨ ਤੇ ਬਹੁਤ ਕਸ਼ਟ ਹੁੰਦਾ ਤੇ ਉਹ ਰੋਗੀ ਹੋ ਜਾਂਦੇ। ਤੁਰਕ ਸਿਪਾਹੀ ਜਾਂ ਨੌਕਰ ਜਦੋਂ ਵੀ ਆਪਸ ਵਿੱਚ ਇਕੱਠੇ ਹੋ ਕੇ ਬੈਠਦੇ ਤਾਂ ਇੱਕ ਦੂਜੇ ਨਾਲ ਡਰੇ ਹੋਏ ਮਨ ਨਾਲ ਗੱਲਾਂ ਕਰਦੇ ਕਿ ਉੱਧਰ ਜਾਣੀ ਕਿ ਸ਼ਹੀਦੀ ਵਾਲੇ ਪਾਸੇ ਨਾ ਜਾਇਓ, ਨਹੀਂ ਤਾਂ ਮਾਰੇ ਜਾਓਗੇ। ਮਲਾਣਿਆਂ ਨੇ ਇਕੱਠੇ ਹੋ ਕੇ wazir khan ਲਈ ਪ੍ਰਾਰਥਨਾ ਕੀਤੀ ਤੇ ਕੁਰਾਨ ਵਿੱਚੋਂ ਇਸਲਾਮ ਧਰਮ ਦਾ ਮੂਲ ਮੰਤਰ ਵੀ ਪੜ੍ਹਿਆ, ਜੋ ਰੋਗੀਆਂ ਦੇ ਰੋਗ ਦੂਰ ਕਰਨ ਲਈ ਅਤੇ ਮਰੇ ਹੋਏ ਪ੍ਰਾਣੀਆਂ ਦੇ ਭਲੇ ਲਈ ਪੜ੍ਹਿਆ ਜਾਂਦਾ ਹੈ। ਇਹ ਸਭ ਕੁਝ ਕਰਨ ਨਾਲ ਵੀ wazir khan ਨੂੰ ਦਿਨ ਰਾਤੀਂ ਚੈਨ ਨਾ ਆਇਆ ਤੇ ਉਸ ਦੇ ਤਨ ਮਨ ਨੂੰ ਤੜਫਣਾ ਹੀ ਲੱਗੀ ਰਹਿੰਦੀ। ਮਲਾਣਿਆਂ ਕੋਲੋਂ ਕੁਝ ਵੀ ਨਾ ਹੁੰਦਾ ਦੇਖ ਉਹ ਹਿੰਦੂ ਧਰਮ ਕੋਲੋਂ ਸਿਰ ਪਈ ਮੁਸੀਬਤ ਦਾ ਹੱਲ ਪੁੱਛਣ ਲੱਗਾ ਕਿ ਇੱਕ ਦਿਨ ਕੋਟਕਪੂਰੇ ਦਾ ਚੌਧਰੀ ਕਪੂਰਾ ਪੁਰਾਣ sarhand ਮਾਮਲਾ ਦੇਣ ਲਈ ਆਇਆ ਤਾਂ wazir khan ਨੇ ਆਪਣੇ ਹਾਲਾਤਾਂ ਬਾਰੇ ਉਸ ਨੂੰ ਦੱਸਿਆ। ਕਪੂਰਾ ਚੌਧਰੀ ਗੁਰੂ ਘਰ ਨਾਲ ਪ੍ਰੀਤ ਰੱਖਦਾ ਸੀ ਤੇ ਮੁਗਲ ਹਕੂਮਤਾਂ ਤੋਂ ਵੀ ਡਰਦਾ ਸੀ, ਜੋ ਬਾਅਦ ਵਿੱਚ gurugobind singh ji ਤੋਂ ਅੰਮ੍ਰਿਤ ਛਕ ਕੇ ਕਪੂਰ ਸਿੰਘ ਬਣ ਗਿਆ ਸੀ। ਕਪੂਰੇ ਨੇ wazir khan ਨੂੰ ਕਿਹਾ ਕਿ ਜਿੱਥੇ ਗੁਰੂ ਜੀ ਦੇ ਬੱਚੇ ਨੀਹਾਂ ਵਿੱਚ ਚਿਣਾਏ ਨੇ, ਉੱਥੇ ਉਹਨਾਂ ਦੀ ਜਗ੍ਹਾ, ਮਤਲਬ ਕਿ ਇੱਕ ਸਥਾਨ ਬਣਾ ਦੇਵੇ ਤੇ ਹਰ ਰਾਤ ਨੂੰ ਉੱਥੇ ਦੀਵਾ ਜਗਾਵੇ, ਉੱਥੇ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰਾਵੇ। ਕਿਸੇ ਇੱਕ ਸਿੱਖ ਨੂੰ ਸੱਦ ਕੇ ਉਸ ਕੋਲੋਂ ਇਹ ਸਾਰਾ ਕੁਝ ਕਰਵਾਓ। ਕਪੂਰਾ ਇਹ ਨਸੀਹਤ wazir khan ਨੂੰ ਦੇ ਕੇ ਵਾਪਸ ਆਪਣੀ ਰਿਆਸਤ ਕੋਟਕਪੂਰੇ ਚਲਾ ਗਿਆ। ਸੋ ਮਰਦਾ ਕੀ ਨਹੀਂ ਕਰਦਾ।
wazir khan ਨੇ ਵੀ ਤੁਰੰਤ ਕਿਸੇ ਸਿੱਖ ਪਾਸੋਂ ਸ਼ਹੀਦੀ ਅਸਥਾਨ ਤੇ ਚਬੂਤਰਾ ਬਣਵਾ ਕੇ ਉਸੇ ਨੂੰ ਉਸ ਥੜ੍ਹੇ ਦੀ ਸੇਵਾ ਲਈ ਨਿਯੁਕਤ ਕਰ ਦਿੱਤਾ। ਜੋ ਇਸ ਤਰ੍ਹਾਂ ਕੁਝ ਸਮਾਂ ਲੰਘਿਆ ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ sarhand ਸ਼ਹਿਰ ਉੱਤੇ ਜਿੱਤ ਹਾਸਲ ਕਰ ਲਈ ਤੇ ਪਾਪੀ wazir khan ਨੂੰ ਸਹਿਕਦੇ ਨੂੰ ਹੀ ਜਿਉਂਦਾ ਫੜ ਲਿਆ। ਪਾਪੀ ਸੁੱਚਾ ਨੰਦ ਵੀ ਪਰਿਵਾਰ ਸਮੇਤ ਹੱਥ ਆ ਜਾਂਦਾ। ਪਾਪੀ wazir khan ਨੂੰ ਬਲਦਾਂ ਮਗਰ ਬੰਨ੍ਹ ਕੇ ਸਾਰੇ ਸ਼ਹਿਰ ਵਿੱਚ ਘੜੀਸਿਆ ਗਿਆ ਤੇ ਫਿਰ ਅੱਗ ਵਿੱਚ ਸੁੱਟ ਦਿੱਤਾ ਗਿਆ। ਅੱਧ ਸੜੇ ਪਾਪੀ ਦੀ ਲਾਸ਼ ਨੂੰ ਦਰੱਖਤ ਨਾਲ ਪੁੱਠਾ ਲਮਕਾ ਦਿੱਤਾ ਗਿਆ ਤਾਂ ਕਿ ਇਸ ਦੁਸ਼ਟ ਦਾ ਹਸ਼ਰ ਸਾਰੇ ਜਾਣ ਲੈਣ। ਇਸ ਪਾਪੀ wazir khan ਦੇ ਹੁਕਮ ਨਾਲ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਦੁਸ਼ਟ ਨੂੰ ਬੁਰੀ ਤਰ੍ਹਾਂ ਮੌਤ ਮਾਰ ਕੇ ਇਸ ਦਾ ਅੰਤ ਕੀਤਾ। ਫਿਰ ਸੁੱਚਾ ਨੰਦ ਦੇ ਸਾਹਮਣੇ ਉਸ ਦੇ ਪਰਿਵਾਰ ਨੂੰ ਇੱਕ ਇੱਕ ਕਰਕੇ ਮਾਰਿਆ ਤਾਂ ਜੋ ਉਸ ਨੂੰ ਵੀ ਪਤਾ ਲੱਗ ਸਕੇ ਕਿ ਆਪਣਿਆਂ ਦਾ ਦਰਦ ਕੀ ਹੁੰਦਾ ਹੈ। ਇਸ ਦੇ ਨੱਕ ਵਿੱਚ ਲੋਹੇ ਦੀ ਮੁੰਦਰੀ ਪਾ ਕੇ ਉਸ ਵਿੱਚ ਰੱਸੀ ਲੰਘਾ ਕੇ, ਮਤਲਬ ਨਕੇਲ ਪਾ ਕੇ ਇਸ ਨੂੰ ਸਾਰੇ ਬਾਜ਼ਾਰਾਂ ਵਿੱਚ ਦੀ ਲੰਘਾਇਆ ਗਿਆ। ਲੋਕ ਇਸ ਦੇ ਸਿਰ ਵਿੱਚ ਛਿੱਤਰ ਮਾਰਦੇ। ਪਾਪੀ ਨੂੰ ਭੁੱਖਾ ਤਿਹਾਇਆ ਰੱਖ ਕੇ, ਇਸ ਨੂੰ ਤਸੀਹੇ ਦੇ ਕੇ, ਕੁੱਤੇ ਦੀ ਮੌਤ ਮਾਰ ਕੇ ਖਾਲਸੇ ਨੇ ਨਿੱਕੀਆਂ ਜਿੰਦਾਂ ਦਾ ਬਦਲਾ ਲਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮ ਨਾਲ sarhand ਦੀ 3 ਦਿਨ ਤੱਕ ਲੁੱਟ ਮਾਰ ਹੁੰਦੀ ਰਹੀ। ਘਰ ਘਰ ਚੀਕ ਚਿਹਾੜਾ ਤੇ ਵੈਣ ਪੈਂਦੇ ਰਹੇ। sarhand ਸ਼ਹਿਰ ਭੱਠੀ ਦੀ ਅੱਗ ਵਾਂਗ ਤਪਦਾ ਰਿਹਾ। ਗੁਰੂ ਮਾਰੀ sarhand ਦੀ ਇੱਟ ਨਾਲ ਇੱਟ ਖੜਕ ਗਈ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਿੰਘਾਂ ਨੂੰ ਰੋਕ ਲਿਆ। sarhand ਨੂੰ ਉਜਾੜਨ ਦਾ ਸੰਕਲਪ ਖਾਲਸੇ ਦੇ ਮਨ ਵਿੱਚ ਹੀ ਰਹਿ ਗਿਆ। ਸਮਾਂ ਵਿਛੜੇ ਸਿੰਘਾਂ ਨੂੰ ਮਿਲਾਉਂਦਾ ਰਿਹਾ। ਸਿੰਘਾਂ ਦੀਆਂ ਸ਼ਹੀਦੀਆਂ ਹੁੰਦੀਆਂ ਰਹੀਆਂ। ਮੁਗਲ ਹਕੂਮਤ ਫਰਮਾਨ ਜਾਰੀ ਕਰਦੀ ਰਹੀ। ਖਾਲਸੇ ਦਾ sarhand ਨੂੰ ਉਜਾੜਨ ਦਾ ਨਿਸ਼ਚੇ ਪੂਰਾ ਨਾ ਹੋਇਆ। ਖਾਲਸੇ ਨੇ ਜ਼ੋਰ ਫੜਿਆ ਤੇ ਸਿੱਖ ਮਿਸਲਾਂ ਸਮੇਤ ਜੈਨ ਖਾਂ ਨੂੰ ਮਾਰ ਕੇ sarhand ਤੇ ਕਬਜ਼ਾ ਕਰ ਲਿਆ ਤੇ sarhand ਸ਼ਹਿਰ ਨੂੰ ਬੁਰੀ ਤਰ੍ਹਾਂ ਢਾਹਿਆ ਤੇ ਤਬਾਹ ਕੀਤਾ। ਪਿੰਡਾਂ ਵਿੱਚ ਖੋਤੇ ਮੰਗਵਾ ਕੇ ਹਲ ਚਲਾਏ ਤੇ sarhand ਨੂੰ ਉਜਾੜਨ ਦੀ ਮਨ ਦੀ ਰੀਝ ਪੂਰੀ ਕੀਤੀ। ਗੁਰੂ ਮਾਰੀ sarhand ਦੀਆਂ ਪੰਜ ਇੱਟਾਂ ਦਰਿਆ ਵਿੱਚ ਹਰ ਸਿੰਘ ਰੋੜ੍ਹ ਦੇਵੇ, ਮਿਸਲਾਂ ਦੇ ਸਰਦਾਰਾਂ ਨੇ ਇਹ ਹੁਕਮ ਦਿੱਤਾ। ਬਹੁਤ ਦੇਰ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਜਦੋਂ ਵੀ ਕਿਸੇ ਸਿੱਖ ਨੇ sarhand ਜਾਣਾ ਤਾਂ ਪੰਜ ਇੱਟਾਂ ਜ਼ਰੂਰ ਰੋੜ੍ਹ ਕੇ ਆਉਣੀਆਂ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਸ਼ਹੀਦ ਕਰਨਾ sarhand ਨੂੰ ਬਹੁਤ ਮਹਿੰਗਾ ਪਿਆ। ਉਹ ਉਸ ਦੀ ਤਬਾਹੀ ਦਾ ਕਾਰਨ ਬਣਿਆ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸਾਹਿਬਜ਼ਾਦਿਆਂ ਨੂੰ ਤਲਵਾਰ ਨਾਲ ਸ਼ਹੀਦ ਕਰਨ ਵਾਲੇ ਜੱਲਾਦ ਸਮਾਣੇ ਦੇ ਰਹਿਣ ਵਾਲੇ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲਾ ਜੱਲਾਦ ਜਲਾਲੂਦੀਨ ਵੀ ਸਮਾਣੇ ਦਾ ਹੀ ਸੀ। ਸਮਾਣੇ ਦੇ ਹਾਕਮ ਵੀ ਨਿੱਕੀਆਂ ਜਿੰਦਾਂ ਨੂੰ ਸ਼ਹੀਦ ਕਰਨ ਵਿੱਚ ਪੂਰੀ ਤਰ੍ਹਾਂ ਦੋਸ਼ੀ ਸਨ।
ਇਸ ਨੂੰ baba bandasingh bahadur ਜੀ ਨੇ ਬਹੁਤ ਗੁੱਸੇ ਵਿੱਚ ਸੋਧਿਆ। ਸਿੰਘਾਂ ਨੂੰ ਇੱਥੋਂ ਦਾ ਹਰ ਬੰਦਾ ਸਾਹਿਬਜ਼ਾਦਿਆਂ ਅਤੇ ਗੁਰੂ ਤੇਗ ਬਹਾਦਰ ਜੀ ਦਾ ਕਾਤਲ ਹੀ ਦਿਖਿਆ। ਇਹਨਾਂ ਜਲਾਦਾਂ ਸਮੇਤ ਖਾਲਸੇ ਨੇ ਮੂਹਰੇ ਅੜਨ ਵਾਲੇ 10,000 ਮੁਸਲਮਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੁਰੂ ਘਰ ਨਾਲ ਵੈਰ ਕਮਾਉਣ ਵਾਲਾ ਕੋਈ ਵੀ ਖਾਲਸੇ ਹੱਥੋਂ ਬਚ ਨਾ ਸਕਿਆ। ਇਸ ਤਰ੍ਹਾਂ ਸਭ ਪਾਪੀਆਂ ਦੀ ਮੌਤ ਹੋ ਗਈ। ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ।